ਸ਼੍ਰੀਮਾਨ, ਮੈਂ ਬੜੀ ਦੂਰ ਤੋਂ ਆਪਣੇ ਲੋਕਾਂ ਵਾਸਤੇ ਮਿਸਰ ਦੇਸ਼ ਤੋਂ ਕਣਕ ਖਰੀਦਣ ਆਇਆ ਹਾਂ। ਸਾਡੇ ਇੱਥੇ ਅਕਾਲ ਤੇ ਭੁੱਖਮਰੀ ਹੈ। ਫਿਰ ਵੀ ਮੈਨੂੰ ਸਮਝ ਨਹੀਂ ਆਉਂਦਾ। ਜਦ ਮੈਂ ਇੱਥੇ ਆਇਆ ਤਾਂ ਮੈਂ ਵੇਖਿਆ ਕਿ ਮਿਸਰ 'ਚ ਅਕਾਲ ਪਿਆ ਹੋਇਆ ਹੈ। ਇਹ ਕਿਵੇਂ ਹੋ ਸਕਦਾ ਹੈ ਕਿ ਇਸ ਸਮੇਂ ਵਿੱਚ ਵੀ ਮਿਸਰ ਦੇ ਕੋਲ ਵੇਚਣ ਵਾਸਤੇ ਰੋਟੀ ਹੈ?
ਹਾਂ, ਮੈਂ ਤੈਨੂੰ ਇੱਕ ਅਨੋਖੀ ਅਤੇ ਹੈਰਾਨੀਜਨਕ ਕਹਾਣੀ ਸੁਣਾਉਂਦਾ ਹਾਂ। ਬੜੇ ਸਾਲ ਪਹਿਲਾਂ ਫਿਰੌਨ ਰਾਜਾ ਨੇ ਇੱਕ ਸੁਪਨਾ ਵੇਖਿਆ ਕਿ ਉਹ ਨੀਲ ਨਦੀ ਦੇ ਕੰਢੇ ਖੜ੍ਹਾ ਹੈ ਅਤੇ ਸੱਤ ਮੋਟੀਆਂ ਗਾਵਾਂ ਨੀਲ ਨਦੀ 'ਚੋਂ ਬਾਹਰ ਨਿਕਲੀਆਂ ਅਤੇ ਘਾਹ ਚਰਨ ਲੱਗੀਆਂ। ਉਸ ਤੋਂ ਬਾਅਦ ਸੱਤ ਹੋਰ ਪਤਲੀਆਂ ਗਾਵਾਂ ਨਿਕਲੀਆਂ ਅਤੇ ਨੀਲ ਨਦੀ ਦੇ ਕੰਢੇ ਉਹਨਾਂ ਮੋਟੀਆਂ ਗਾਵਾਂ ਦੇ ਨਾਲ ਖੜ੍ਹੀਆਂ ਹੋ ਗਈਆਂ। ਪਤਲੀਆਂ ਗਾਵਾਂ ਨੇ ਉਹ ਸੱਤ ਮੋਟੀਆਂ ਗਾਵਾਂ ਨੂੰ ਖਾ ਲਿਆ। ਤਦ ਫਿਰੌਨ ਰਾਜਾ ਜਾਗ ਗਿਆ। ਜਦੋਂ ਫਿਰੌਨ ਰਾਜਾ ਫੇਰ ਸੌਂ ਗਿਆ ਅਤੇ ਉਸਨੇ ਇੱਕ ਦੂਜਾ ਸੁਪਨਾ ਵੇਖਿਆ। ਸੱਤ ਮੋਟੀਆਂ ਅਤੇ ਚੰਗੀਆਂ ਕਣਕ ਦੀਆਂ ਸਿੱਟੀਆਂ ਦੇਖੀਆਂ ਜੋ ਇੱਕ ਤਣੇ ਤੋਂ ਉੱਗ ਰਹੀਆਂ ਸਨ। ਤਦ ਉਸ ਤੋਂ ਬਾਅਦ ਉਸ ਨੇ ਗਰਮ ਹਵਾ ਦੇ ਨਾਲ ਝੁਲਸੀਆਂ ਹੋਈਆਂ ਕਣਕ ਦੀਆਂ ਸੱਤ ਹੋਰ ਪਤਲੀਆਂ ਸਿੱਟੀਆਂ ਨਿਕਲੀਆਂ ਅਤੇ ਉਹ ਸੱਤ ਪਤਲੀਆਂ ਸਿੱਟੀਆਂ ਨੇ ਉਹਨਾਂ ਸੱਤ ਮੋਟੀਆਂ ਤੇ ਚੰਗੀਆਂ ਸਿੱਟੀਆਂ ਨੂੰ ਖਾ ਲਿਆ। ਰਾਜਾ ਜਾਗਿਆ ਅਤੇ ਉਹਨੂੰ ਪਤਾ ਲੱਗਾ ਕਿ ਇਹ ਸੁਪਨਾ ਸੀ। ਸਵੇਰੇ ਫਿਰੌਨ ਰਾਜਾ ਪਰੇਸ਼ਾਨ ਸੀ। ਇਸ ਲਈ ਉਸਨੇ ਮਿਸਰ ਦੇਸ਼ ਦੇ ਸਾਰੇ ਜਾਜਕ ਅਤੇ ਬੁੱਧੀਜੀਵੀ ਲੋਕਾਂ ਨੂੰ ਬੁਲਾਇਆ। ਫਿਰੌਨ ਰਾਜਾ ਨੇ ਉਹਨਾਂ ਨੂੰ ਦੋਨਾਂ ਸੁਪਨਿਆਂ ਦੇ ਬਾਰੇ ਦੱਸਿਆ, ਪਰ ਦੁੱਖ ਦੀ ਗੱਲ ਇਹ ਹੈ ਕਿ ਕੋਈ ਵੀ ਉਸ ਨੂੰ ਉਹਨਾਂ ਦਾ ਮਤਲਬ ਨਹੀਂ ਦੱਸ ਸਕਿਆ। ਫਿਰ ਫਿਰੌਨ ਰਾਜਾ ਦੇ ਸੇਵਕ ਨੇ ਉਹਨੂੰ ਕਿਹਾ, ਅੱਜ ਮੈਂ ਆਪਣੀਆਂ ਗਲਤੀਆਂ ਦੱਸਦਾ ਹਾਂ। ਰਾਜਾ ਮੇਰੇ ਨਾਲ ਅਤੇ ਰੋਟੀ ਪਕਾਉਣ ਵਾਲੇ ਤੋਂ ਬੜਾ ਗੁੱਸਾ ਸੀ। ਇਸ ਲਈ ਉਸਨੇ ਸਾਨੂੰ ਦੋਨਾਂ ਨੂੰ ਜੇਲ੍ਹ ਵਿੱਚ ਬੰਦ ਕਰਵਾ ਦਿੱਤਾ। ਜਦੋਂ ਅਸੀਂ ਦੋਨੋਂ ਜੇਲ੍ਹ ਵਿੱਚ ਸੀ ਤੇ ਸਾਨੂੰ ਇੱਕ ਇੱਕ ਸੁਪਨਾ ਆਇਆ। ਜੇਲ੍ਹ ਵਿੱਚ ਸਾਡੇ ਨਾਲ ਇੱਕ ਯਹੂਦੀ ਸੀ। ਅਸੀਂ ਦੋਨਾਂ ਨੇ ਆਪਣੇ ਸੁਪਨੇ ਦੱਸੇ ਅਤੇ ਉਹਨੇ ਸਾਨੂੰ ਸੁਪਨਿਆਂ ਦਾ ਅਰਥ ਦੱਸਿਆ। ਉਂਝ ਹੀ ਹੋਇਆ ਜਿਸ ਤਰ੍ਹਾਂ ਉਸਨੇ ਕਿਹਾ ਸੀ। ਤਦ ਫਿਰੌਨ ਰਾਜਾ ਨੇ ਉਸ ਯਹੂਦੀ ਦਾਸ ਯੂਸਫ਼ ਨੂੰ ਬੁਲਾਇਆ ਅਤੇ ਉਸ ਨੂੰ ਕਿਹਾ।
ਮੈਂ ਦੋ ਸੁਪਨੇ ਦੇਖੇ ਸੀ ਅਤੇ ਮਿਸਰ ਦੇਸ਼ ਵਿੱਚ ਇਹੋ ਜਿਹਾ ਕੋਈ ਨਹੀਂ ਹੈ ਜੋ ਮੈਨੂੰ ਉਹਨਾਂ ਦਾ ਮਤਲਬ ਦੱਸ ਸਕੇ। ਪਰ ਮੈਂ ਸੁਣਿਆ ਹੈ ਕਿ ਤੂੰ ਮੈਨੂੰ ਉਹਨਾਂ ਸੁਪਨਿਆਂ ਦਾ ਮਤਲਬ ਦੱਸ ਸਕਦਾ ਹੈ।
ਇਹ ਮੇਰੀ ਸ਼ਕਤੀ ਵਿੱਚ ਨਹੀਂ ਹੈ, ਪਰ ਫਿਰ ਵੀ ਫਿਰੌਨ ਰਾਜਾ ਦੀ ਭਲਾਈ ਵਿੱਚ ਮੇਰਾ ਪਰਮੇਸ਼ਵਰ ਮੇਰੇ ਦੁਆਰਾ ਇਸ ਦਾ ਮਤਲਬ ਦੱਸੇਗਾ।
ਕੋਈ ਵੀ ਮੈਨੂੰ ਉਹਨਾਂ ਦਾ ਮਤਲਬ ਨਹੀਂ ਦੱਸ ਸਕਿਆ।
ਫਿਰੌਨ ਰਾਜਾ ਦੇ ਦੋਨੋਂ ਸੁਪਨਿਆਂ ਦਾ ਮਤਲਬ ਇੱਕੋ ਜਿਹਾ ਹੈ। ਪਰਮੇਸ਼ਵਰ ਨੇ ਫਿਰੌਨ ਰਾਜਾ ਉੱਤੇ ਪ੍ਰਗਟ ਕੀਤਾ ਹੈ ਕਿ ਉਸ ਨੂੰ ਮਿਸਰ ਦੇਸ਼ ਵਿੱਚ ਕੀ ਕਰਨਾ ਹੈ। ਸੱਤ ਚੰਗੀਆਂ ਗਾਵਾਂ ਅਤੇ ਸੱਤ ਚੰਗੀਆਂ ਸਿੱਟੀਆਂ ਸੱਤ ਉਹਨਾਂ ਚੰਗੇ ਸਾਲਾਂ ਦਾ ਸੰਕੇਤ ਕਰਦੀਆਂ ਹਨ ਅਤੇ ਸੱਤ ਭੈੜੀਆਂ, ਪਤਲੀਆਂ ਅਤੇ ਭੁੱਖੀਆਂ ਗਾਵਾਂ ਅਤੇ ਸੁੱਕੀਆਂ ਸਿੱਟੀਆਂ ਅਕਾਲ ਦੇ ਸੱਤ ਉਹਨਾਂ ਸਾਲਾਂ ਦਾ ਸੰਕੇਤ ਕਰਦੀਆਂ ਹਨ। ਮਿਸਰ ਦੇਸ਼ ਵਿੱਚ ਸੱਤ ਸਾਲ ਤਾਂ ਚੰਗੀ ਫਸਲ ਹੋਏਗੀ, ਉਸ ਤੋਂ ਬਾਅਦ ਸੱਤ ਸਾਲ ਅਕਾਲ ਦੇ ਹੋਣਗੇ। ਲੋਕ ਪਹਿਲੇ ਵਾਲੇ ਚੰਗੇ ਸਾਲਾਂ ਨੂੰ ਭੁੱਲ ਜਾਣਗੇ, ਕਿਉਂਕਿ ਆਉਣ ਵਾਲਾ ਅਕਾਲ ਬੜਾ ਵੱਡਾ ਹੋਏਗਾ।
ਫਿਰੌਨ ਰਾਜਾ ਤੈਨੂੰ ਸੁਪਨੇ ਦੋ ਵਾਰ ਦਿਖਾਇਆ ਗਿਆ ਹੈ, ਕਿਉਂਕਿ ਪਰਮੇਸ਼ਵਰ ਸਾਰੀਆਂ ਗੱਲਾਂ ਜਲਦੀ ਕਰਨ ਵਾਲਾ ਹੈ। ਫਿਰੌਨ ਰਾਜਾ ਨੂੰ ਇੱਕ ਬੁੱਧੀਜੀਵੀ ਮਨੁੱਖ ਨੂੰ ਲੱਭਣਾ ਹੈ, ਜਿਹਨੂੰ ਉਹ ਸਾਰੇ ਮਿਸਰ ਦੇਸ਼ ਉੱਤੇ ਅਧਿਕਾਰੀ ਨਿਯੁਕਤ ਕਰੇ। ਉਹ ਮਨੁੱਖ ਚੰਗੇ ਸੱਤ ਸਾਲਾਂ ਵਿੱਚ ਸਾਰੇ ਦੇਸ਼ ਤੋਂ ਅੰਨ ਜਮ੍ਹਾਂ ਕਰੇ। ਇਸ ਅੰਨ ਨੂੰ ਆਉਣ ਵੇਲੇ ਅਕਾਲ ਦੇ ਸੱਤ ਸਾਲਾਂ ਦੀ ਤਿਆਰੀ ਲਈ ਗੋਦਾਮਾਂ ਵਿੱਚ ਜਮ੍ਹਾਂ ਕਰੇ। ਇਸ ਤਰ੍ਹਾਂ ਮਿਸਰ ਦੇਸ਼ ਦੇ ਲੋਕ ਜ਼ਿੰਦਾ ਰਹਿ ਸਕਣਗੇ।
ਯੂਸਫ ਦੀ ਇਹ ਸਲਾਹ ਫਿਰੌਨ ਰਾਜਾ ਅਤੇ ਉਸ ਦੇ ਸਾਰੇ ਅਧਿਕਾਰੀਆਂ ਨੂੰ ਚੰਗੀ ਲੱਗੀ।
ਕੀ ਸਾਨੂੰ ਯੂਸਫ ਵਰਗਾ ਇਹੋ ਜਿਹਾ ਕੋਈ ਮਨੁੱਖ ਮਿਲ ਸਕਦਾ ਹੈ ਜਿਹਦੇ ਵਿੱਚ ਪਰਮੇਸ਼ਰ ਦਾ ਆਤਮਾ ਹੋਵੇ? ਕਿਉਂਕਿ ਪਰਮੇਸ਼ਵਰ ਨੇ ਤੈਨੂੰ ਇਹਨਾਂ ਸਾਰੀਆਂ ਗੱਲਾਂ ਨੂੰ ਜਾਣਨ ਦੇ ਯੋਗ ਬਣਾਇਆ ਹੈ। ਇਸ ਲਈ ਤੂੰ ਮੇਰੇ ਘਰਾਣੇ ਦੀ ਦੇਖਭਾਲ ਕਰ ਅਤੇ ਮਿਸਰ ਦੇ ਸਾਰੇ ਲੋਕ ਤੇਰੀਆਂ ਹੁਕਮਾਂ ਨੂੰ ਮੰਨਣਗੇ। ਸਿਰਫ ਮੈਂ ਤੇਰੇ ਤੋਂ ਵੱਡਾ ਹੋਵਾਂਗਾ।
ਇਸ ਲਈ ਫਿਰੌਨ ਰਾਜਾ ਨੇ ਯੂਸਫ ਦੇ ਲਈ ਐਲਾਨ ਕੀਤਾ।
ਮੈਂ ਤੈਨੂੰ ਮਿਸਰ ਦੇਸ਼ ਦੀ ਸਾਰੀ ਧਰਤੀ ਤੇ ਉਸ ਦੇ ਲੋਕਾਂ ਉੱਤੇ ਅਧਿਕਾਰੀ ਨਿਯੁਕਤ ਕਰਦਾ ਹਾਂ।
ਫਿਰ ਫਿਰੌਨ ਰਾਜਾ ਨੇ ਆਪਣੇ ਹੱਥ 'ਚੋਂ ਅੰਗੂਠੀ ਲਾਹੀ ਅਤੇ ਉਸ ਨੂੰ ਯੂਸਫ ਨੂੰ ਪਹਿਨਾ ਦਿੱਤੀ। ਉਸਨੇ ਯੂਸਫ ਨੂੰ ਚੰਗੇ ਮਲਮਲ ਦੇ ਕੱਪੜੇ ਪਵਾ ਦਿੱਤੇ ਅਤੇ ਗਲੇ ਵਿੱਚ ਸੋਨੇ ਦੀ ਚੈਨ ਪਾ ਦਿੱਤੀ। ਫਿਰ ਯੂਸਫ ਨੂੰ ਮਿਸਰ ਦੇ ਸਾਰੇ ਦੇਸ਼ ਉੱਤੇ ਅਧਿਕਾਰੀ ਲਾ ਦਿੱਤਾ। ਸੱਤ ਸਾਲਾਂ ਦੀ ਚੰਗੀ ਫਸਲ ਦੇ ਦੌਰਾਨ ਯੂਸਫ ਨੇ ਮਿਸਰ ਦੇਸ਼ ਦੀ ਸਾਰੀ ਚੰਗੀਆਂ ਭੋਜਨ ਵਸਤੂਆਂ ਨੂੰ ਨਗਰਾਂ ਵਿੱਚ ਜਮ੍ਹਾਂ ਕਰ ਲਿਆ। ਯੂਸਫ ਨੇ ਇੰਨਾ ਅੰਨ ਜਮ੍ਹਾਂ ਕਰ ਲਿਆ ਸੀ ਕਿ ਉਸ ਨੂੰ ਮਿਣਨਾ ਮੁਸ਼ਕਿਲ ਸੀ। ਚੰਗੇ ਸੱਤ ਸਾਲਾਂ ਦਾ ਅੰਤ ਹੋ ਗਿਆ ਅਤੇ ਅਕਾਲ ਦੇ ਸੱਤ ਸਾਲ ਸ਼ੁਰੂ ਹੋ ਗਏ, ਠੀਕ ਉਵੇਂ ਹੀ ਜਿਵੇਂ ਯੂਸਫ ਨੇ ਕਿਹਾ ਸੀ। ਜਦੋਂ ਅਕਾਲ ਬੜਾ ਭਿਆਨਕ ਹੋ ਗਿਆ, ਯੂਸਫ ਨੇ ਅੰਨ ਦੇ ਭੰਡਾਰ ਖੋਲ੍ਹ ਦਿੱਤੇ ਅਤੇ ਉਸਨੇ ਮਿਸਰ ਦੇ ਲੋਕਾਂ ਨੂੰ ਅੰਨ ਵੇਚਿਆ। ਤਦ ਸਾਰੇ ਸੰਸਾਰ ਦੇ ਲੋਕ ਮਿਸਰ ਦੇਸ਼ ਤੋਂ ਯੂਸਫ ਕੋਲ ਅੰਨ ਮੁੱਲ ਲੈਣ ਆਏ, ਕਿਉਂ ਜੋ ਸਾਰੀ ਜਗ੍ਹਾ 'ਤੇ ਅਕਾਲ ਸੀ।
<laughs> ਕੀ ਤੂੰ ਇਹ ਕਹਿ ਰਿਹਾ ਹੈ ਕਿ ਜੇਲ੍ਹ ਦਾ ਇੱਕ ਮਨੁੱਖ ਸਾਰੇ ਮਿਸਰ ਦੇਸ਼ ਦਾ ਸਭ ਤੋਂ ਸ਼ਕਤੀਸ਼ਾਲੀ ਮਨੁੱਖ ਹੋ ਗਿਆ? ਸਿਰਫ ਫਿਰੌਨ ਰਾਜਾ ਹੀ ਉਸ ਤੋਂ ਉੱਪਰ ਸੀ। ਕੀ ਉਹਨੂੰ ਇਹ ਸਾਰਾ ਕੁਝ ਇਸ ਲਈ ਮਿਲਿਆ ਕਿਉਂਕਿ ਉਸਨੇ ਫਿਰੌਨ ਰਾਜਾ ਦੇ ਸੁਪਨੇ ਦਾ ਮਤਲਬ ਦੱਸਿਆ ਸੀ? ਯਕੀਨਨ ਇਹ ਗੱਲ ਸੱਚ ਨਹੀਂ ਹੈ। ਕਿਸੇ ਨੇ ਤੈਨੂੰ ਇਸ ਕਹਾਣੀ ਦੇ ਜ਼ਰੀਏ ਗੁੰਮਰਾਹ ਕੀਤਾ ਹੈ।
ਮੇਰੇ ਦੋਸਤ, ਤੂੰ ਚਿੰਤਾ ਨਾ ਕਰ। ਮੈਨੂੰ ਪਤਾ ਹੈ ਕਿ ਇਹ ਕਹਾਣੀ ਸੱਚ ਹੈ, ਕਿਉਂ ਜੋ ਮੈਂ ਫਿਰੌਨ ਰਾਜਾ ਦੇ ਦਰਬਾਰ ਵਿੱਚ ਸੇਵਕ ਹਾਂ। ਮੈਂ ਯੂਸਫ ਨਾਲ ਜੇਲ੍ਹ 'ਚ ਸੀ। ਉਹਨੇ ਮੇਰੇ ਸੁਪਨੇ ਦਾ ਅਰਥ ਦੱਸਿਆ ਸੀ ਅਤੇ ਮੈਂ ਹੀ ਸੀ ਜਿਹਨੇ ਫਿਰੌਨ ਰਾਜਾ ਨੂੰ ਯੂਸਫ ਦੀ ਯੋਗਤਾਵਾਂ ਦੇ ਬਾਰੇ ਦੱਸਿਆ ਸੀ। ਮੈਂ ਇਹਨਾਂ ਸਾਰੀਆਂ ਘਟਨਾਵਾਂ ਦਾ ਚਸ਼ਮਦੀਦ ਗਵਾਹ ਹਾਂ। ਮੈਂ ਆਪਣੇ ਲੋਕਾਂ ਤੋਂ ਯੂਸਫ ਨੂੰ ਫਿਰੌਨ ਦੇ ਸੁਪਨਿਆਂ ਦਾ ਮਤਲਬ ਦੱਸਦੇ ਹੋਏ ਸੁਣਿਆ ਸੀ ਅਤੇ ਮੈਂ ਇਹਨਾਂ ਸਾਰੀਆਂ ਗੱਲਾਂ ਨੂੰ ਹੁੰਦੇ ਹੋਏ ਵੇਖ ਚੁੱਕਿਆ ਹਾਂ, ਠੀਕ ਉਵੇਂ ਹੀ ਜਿਵੇਂ ਯੂਸਫ ਨੇ ਵਿਸ਼ਵਾਸ ਨਾਲ ਕਿਹਾ ਸੀ।
ਕੀ ਯੂਸਫ ਇੱਕ ਜਾਦੂਗਰ ਜਾਂ ਭੂਤ ਸਿੱਧੀ ਕਰਨ ਵਾਲਾ ਹੈ ਜਿਹੜਾ ਸੁਪਨੇ ਦਾ ਮਤਲਬ ਦੱਸਦਾ ਹੈ?
ਅਤੇ ਭਵਿੱਖ ਦੱਸ ਸਕਦਾ ਹੈ। ਕੀ ਇਹ ਕਾਰਨ ਹੈ ਕਿ ਅਸੀਂ ਉਸ ਦੀ ਸਾਰੀ ਸ਼ਕਤੀ ਦਾ ਡਰ ਮੰਨੀਏ?
ਯੂਸਫ ਦਾਅਵਾ ਕਰਦਾ ਹੈ ਕਿ ਪਰਮੇਸ਼ਵਰ ਨੇ ਉਸ ਨੂੰ ਸੁਪਨਿਆਂ ਦੇ ਮਤਲਬ ਦੱਸਣ ਦੀ ਯੋਗਤਾ ਦਿੱਤੀ ਸੀ। ਪਰਮੇਸ਼ਵਰ ਅਕਾਲ ਦੇ ਦੌਰਾਨ ਮਿਸਰ ਦੀ ਅਗਵਾਈ ਬੁੱਧੀਮਾਨੀ ਦੇ ਨਾਲ ਕਰਦਾ ਹੈ। ਇਹਨਾਂ ਗੱਲਾਂ ਨੂੰ ਮੈਂ ਆਪਣੀ ਅੱਖਾਂ ਦੇ ਨਾਲ ਵੇਖਣ ਤੋਂ ਬਾਅਦ ਹੁਣ ਉਸਦੇ ਪਰਮੇਸ਼ਵਰ ਤੇ ਵਿਸ਼ਵਾਸ ਕਰਦਾ ਹਾਂ, ਕਿਸੇ ਵੀ ਹੋਰ ਈਸ਼ਵਰ ਤੋਂ ਜ਼ਿਆਦਾ ਸ਼ਕਤੀਸ਼ਾਲੀ ਹੈ।
ਸ਼੍ਰੀਮਾਨ, ਮੈਂ ਕਿਵੇਂ ਇਸ ਮਨੁੱਖ ਯੂਸਫ ਅਤੇ ਉਸ ਦੇ ਪਰਮੇਸ਼ਵਰ ਦੇ ਬਾਰੇ ਜਾਣ ਸਕਦਾ ਹਾਂ? ਮੈਂ ਦੇਖਦਾ ਹਾਂ ਕਿ ਅਕਾਲ ਦੇ ਇਸ ਸਮੇਂ ਵਿੱਚ ਜਦੋਂ ਹਰ ਇੱਕ ਮਨੁੱਖ ਭੁੱਖਾ ਹੈ, ਪਰ ਮਿਸਰ ਦੇਸ਼ ਧਨੀ ਹੁੰਦਾ ਜਾ ਰਿਹਾ ਹੈ। ਜੇ ਇਹਨਾਂ ਸਾਰੀਆਂ ਗੱਲਾਂ ਦੇ ਦੌਰਾਨ ਯੂਸਫ ਦਾ ਪਰਮੇਸ਼ਵਰ ਉਹਦੀ ਰੱਖਿਆ ਕਰ ਸਕਦਾ ਹੈ, ਫਿਰ ਮੈਨੂੰ ਉਸ ਦੇ ਬਾਰੇ ਵਿੱਚ ਹੋਰ ਜਾਣਨਾ ਹੋਵੇਗਾ। ਕਿਰਪਾ ਕਰਕੇ ਮੈਨੂੰ ਅੱਗੇ ਵਧਣ ਦਾ ਸਹੀ ਰਸਤਾ ਵਿਖਾਓ।